ਸੁਨੀਲ ਜੀ ਦਾ ਜਿਹੜੀ ਭੈਣ ਸਪਨਾ ਸੀਗੀ ਉਨ ਕੀ ਕਾਰਨ ਹੋਇਆ ਜਿਹੜੀ ਉਹਦੀ ਇਸ ਤਰ੍ਹਾਂ ਮੌਤ ਹੋਈ ਹੈ ਤੇ ਭਾਵੇਂ ਤੰਗ ਪਰੇਸ਼ਾਨ ਕਰਦੇ ਕਿ ਦੇ ਬੀਟੀਏ ਸੀ ਉਹਦੀਆਂ ਦੋ ਪੁੱਤਲੇ ਹੁਣ ਸੋਹਰੋ ਪ੍ਰੈਗਨੰਸੀ ਦੀ ਤੇ ਤੀਸਰਾ ਵੀ ਮੈਨੂੰ ਪਤਾ ਨਹੀਂ ਟੈਸਟ ਕੋਈ ਕਰਵਾਇਆ ਤੇ ਬੇਟੀ ਦਿੱਤੀ ਹੈ ਵੀ ਸਾਨੂੰ ਹੁਣ ਦੀ ਇਹ ਤੁਹਾਨੂੰ ਫੁੱਟਬਾਲ ਚ ਪਰਚਾ ਆਸਣ ਤੇ ਮੰਗ ਕਰਦੇ ਕਿ ਨਾਲ ਸਾਰੇ ਪਰਿਵਾਰ ਨੂੰ ਸਖਤ ਤੋਂ ਸਖਤ ਕਰਵਾਇਆ ਨਹੀਂ ਚਾਹੀਦੀ ਹੈ ਤੇ ਸਾਨੂੰ ਇਨਸਾਨ ਮਿਲਣਾ ਚਾਹੀਦਾ ਜਿਹੜੇ ਅੱਗੇ ਤੱਕ ਵੀ ਮੁੰਡੇ ਉਹ ਲਾਲਚ ਰੱਖਦੇ ਆ ਤੇ ਕੁੜੀਆਂ ਨੂੰ ਇਸ ਤਰ੍ਹਾਂ ਗਰਭ ਵਿੱਚ ਮਾਰਦੇ ਕੁੜੀ ਦੇ ਗਰਭ ਤੇ ਮਾਰਿਆ ਉਹਨਾਂ ਨੇ ਸਾਡੀ ਵੀ ਕੁੜੀ ਨਾਲ ਹੀ ਮਾਰੀ ਉਹਨਾਂ ਨੇ ਸਾਡੀ ਸੁਪਨਾ ਬੇਟੀ ਕਿਲੇ ਸਾਲ ਪਹਿਲਾਂ ਵਿਆਹੀ ਸੀ ਬਸ ਸਾਲ ਦਾ ਸਮਾਂ ਤੋਂ ਹਲੇ ਲੱਗਿਆ ਕੀ ਕੀ ਕਾਰਨ ਹੋਇਆ ਜਿਹੜਾ ਮਾ ਦੇ ਘਰ ਦੇ ਪਲਾਂ ਵੀ ਤਿੰਨ ਚਾਰ ਵਾਰ ਗਈ ਤੇ ਸਵਾ ਦਿੰਦਾ ਮੂੰਹ ਚ ਇੱਕ ਵਾਰੀ ਫਿਰ ਗਈ ਨਹੀਂ ਮੰਮੀ ਨੇ ਆ ਨਹੀਂ ਰਹਾ ਮੇਰ ਮਾ ਦੇ ਘਰ ਦੇ ਬੱਚਾ ਕੀ ਸੀ ਮਾ ਦੇ ਘਰ ਦੇ ਕਿਹਾ ਕੁੜੀਆਂ ਕੁੜੀਆਂ ਦੋ ਕੁੜੀਆਂ ਪੀਜੀ ਵਾਰੀ ਹੋਇਆ ਕਹਿੰਦੀ ਮੰਮੀ ਪਤਾ ਨਹੀਂ ਇਹਨੇ ਕੀ ਕਰ ਦੇਣਾ ਲਾ ਨੇ ਹਾਏ ਕੁੜੀ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਹਾਂਜੀ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਆਜ ਮਿਲਣਾ ਚਾਹੀਦਾ ਮੇਰੀ ਕੁੜੀ ਦਾ ਤੇ ਮੇਰੀ ਕੁੜੀ ਜਵਾਨੀ ਆ ਕੁੜੀ ਜੰਮੀ ਮੇਰੇ ਕੋਈ ਕੀਤਾ ਦੁਆਇ ਕਰਾਈ ਕੁੜੀ ਮਾਰਦੀ 1 ਵਜੇ ਫੋਨ ਆਇਆ ਅੱਜ ਮੇਰੇ ਕੋਈ ਮਾਰ ਦਤੀਗੀ ਆ ਇਤਰਾ ਮੋਤ ਹੋਈ ਹੈ ਤੇ ਬਾਜੀ ਨੂੰ ਤੰਗ ਪਰੇਸ਼ਾਨ ਕਰਦੇ ਸੀ ਜੇ ਬੇਟੀਆਂ ਸੀ ਉਧੀਆਂ ਤੋਂ ਪੱਲੇ ਹੁਣ ਫੇਰ ਉਹ ਪ੍ਰੈਗਨੈਂਸੀ ਗਈ

ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਨਾ ਸਾਰੇ ਪਰਿਵਾਰ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਅਜੇ ਤੱਕ ਵੀ ਮੁੰਡਿਆਂ ਦੇ ਲਾਲਚੇ ਰੱਖਦੇ ਹੋ ਤੇ ਕੁੜੀਆਂ ਨੂੰ ਇਸ ਤਰ੍ਹਾਂ ਗਰਭ ਵਿੱਚ ਮਾਰਦੇ ਕੁੜੀ ਦੇ ਗਰਭ ਤੇ ਮਾਰਿਆ ਇਹਨਾਂ ਨੇ ਸਾਡੀ ਵੀ ਕੁੜੀ ਨਾਲ ਹੀ ਮਾਰੀ ਇਹਨਾਂ ਨੇ ਕੀ ਨਾਮ ਤੁਹਾਡਾ ਬਿਸ਼ਾਲ ਜੀ ਸਿਸਟਰ ਸਤਿ ਸ੍ਰੀ ਅਕਾਲ ਜੀ ਸਰ ਕੀ ਕਾਰਨ ਹੋਇਆ ਜੀ ਜਦੋਂ ਮੌਤ ਇਸ ਤਰ੍ਹਾਂ ਹੋਈ ਸਰ ਜਦੋਂ ਲਗਭਗ 7 ਵਜੇ ਸਾਨੂੰ ਕੁੜੀ ਦੀ ਕੋਲ ਆਈ ਇਹਨਾਂ ਨੇ ਉਹਨਾਂ ਨਾਲ ਮੇਨ ਲੱਗੀ ਕੁੜੀ ਨੇ ਕਿਹਾ ਕਿ ਮੇਰੇ ਭਰਾ ਨੇ ਫੋਨ ਕੀਤਾ ਮੈਂ ਬਹੁਤਾਂ ਤੰਗ ਰਹੇ ਤੰਗ ਰਹੇ ਮਾਰਦੇ ਘੁੱਟਦੇ ਰਹੇ ਸੀ ਤੇ ਉਸ ਤੋਂ ਬਾਅਦ 10 ਮਿੰਟ ਬਾਅਦ ਮੇਨ ਲੱਗੀ 10 ਮਿੰਟ ਬਾਅਦ ਫਿਰ ਨਰੇਜ ਦਾ ਮੇਨ ਲੱਗੀ ਪਰੋਨੇ ਦਾ ਫੋਨ ਆਇਆ ਕਹਿੰਦਾ ਕਿ ਕੁੜੀ ਬਿਮਾਰ ਹੈ ਉਹਦਾ ਬੀਪੀ ਸ਼ੋਰਿਆ ਪਰ ਐਸਐਸ ਮੈਡੀਸਨ ਹਸਪੀਟਲ ਲੈ ਕੇ ਚੱਲੇ ਆ ਤੇ ਜਿੱਦਾਂ ਮੇਨ ਲੱਗੀ ਮੈਂ ਵੀ ਮੈਂ ਫੋਨ ਕੀਤਾ ਫਿਰ ਉਹ ਕਹਿੰਦਾ ਕਿ ਐਸਐਸ ਮੈਡੀਸਨ ਹਸਪੀਟਲ ਆਇਆ ਤੇ ਜਿੱਦਾਂ ਮੇ ਘਰੋਂ ਨਿਕਲੇ ਉਦੋਂ ਮੇਰੇ ਫੋਨ ਆ ਗਿਆ ਕਿ ਸੁਪਨਾ ਪੂਰੀ ਹੋ ਗਈ ਹੈ ਤੂੰ ਸਿੱਧਾ ਉੱਧਰ ਨਹੀਂ ਆ ਜਾ ਤੇ ਜਿੱਦਾਂ ਮੇਨ ਲੱਗੀ ਆਪਣੇ ਤੋਰ ਤੇ ਮੈਂ ਤੇ ਉਹਨੇ ਕਿਹਾ ਕਿ ਪਿਛੋਹੀ ਦੱਤ ਹੋਈ ਆਈ ਦੀ ਗੱਡੀ ਚ ਮਤਲਬ ਕਿ ਇੱਥੇ ਕੁਝ ਕੋਈ ਹੋਰ ਕੀ ਲੱਗਦਾ ਕਿ ਜਿਹੜੇ ਦੋ ਬੇਟੀਆਂ ਬੇਟੀਆਂ ਪਹਿਲਾਂ ਤੁਹਾਡੀ ਸੋਚਦੇ ਦੋ ਬੇਟੀਆਂ ਸੀਗੀਆਂ ਹੋਰ ਬੇਟੀ ਹੋਈ ਹਾਂਜੀ ਇਹਨਾਂ ਨੇ ਮਲਗੀ ਪਤਾ ਨਹੀਂ ਕਿੱਥੇ ਜਾ ਕੇ ਸਕੈਨਿੰਗ ਕਰਵਾਈ ਕਿ ਵਿੱਚ ਲੱਗੀ ਕੁੜੀ ਆ ਕੁੜੀ ਤੇ ਕੁੜੀ ਅੱਗੇ ਇਹਨਾਂ ਨੇ ਜਾਂਚ ਕਰਵਾਈ ਸੀ ਜਾਂਚ ਆ ਕੇ ਕਰਵਾਈ ਸੀ ਹਾਂਜੀ ਹਾਂਜੀ ਪਠਾਨਕੋੜ ਜਾ ਕੇ ਪਠਾਨਕੋੜ ਕੋਲ ਜਾ ਕੇ ਕਿ ਬਿਆਨ ਦਰਵਾਈ ਸਾਡੀ ਕੁੜੀ ਨੇ ਬਿਆਨ ਦਿੱਤੇ ਜੇ ਨਹੀਂ ਤਾਂ ਗਲਤੀ ਪੁਲਟੀਨ ਕਢਾ ਕੇ ਕੁਝ ਕਰ ਸਕਦੇ ਉਹਦੇ ਬੁਲਦੇ ਕੀ ਮੰਨ ਕਰਦੇ ਸੀ ਸਰਕਾਰ ਨੂੰ ਪ੍ਰਸ਼ਾਸਨ ਸਾਫ਼ ਚਾਹੀਦਾ ਉਹ ਸਾਫ਼ ਚਾਹੀਦਾ ਸਰ ਜਿਹੜਾ ਦਗਨ ਦੇ ਵਿੱਚ ਮਹਿਲਾ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਕੀ ਹੈ ਬਾਕੀ ਇਹ ਸਰ ਆਪਣੀ ਨੀਤੀ ਘਰਾਤ ਨੂੰ ਇੱਕ ਹਾਡਕੰਟੀਮਸ਼ਨ ਆਈ ਹੈ ਕਿ ਸਪਨਾ ਨਾਮ ਦੀ ਲੜਕੀ ਜੇਤੀ ਬੈਥੋ ਵੀ ਉਹਦੇ ਬ੍ਰਦਰ ਨੇ 112 ਤੇ ਕੰਪਲੇਂਟ ਕੀਤੀ ਸੀ ਉਹਦੇ ਬੇਗ ਤੇ ਆਪਾਂ ਰਾਤ ਹੀ ਜਾ ਕੇ ਪਿੰਡ ਦਗਨ ਦੇ ਵਿੱਚ ਜਿਹੜੀ ਸਪਨਾ ਨਾਮ ਦੀ ਡੈੱਡ ਹੋ ਗਈ ਸੀ ਉਹਨੂੰ ਮੌਜੂਦ ਵਿੱਚ ਰਖਾਤਾ ਵੀ ਤੇ ਅੱਜ ਅਸੀਂ ਕੁੜੀ ਲੜਕੀ ਦੇ ਭਰਾ ਦੇ ਵਿਆਹਾਂ ਤੇ ਹੀ ਸਭੀ ਕਾਰਵਾਈ ਕਰਕੇ ਨੀਤੀ ਦੇ ਪੋਸਟਾਂ ਤੋਂ ਕਰਾ ਕੇ ਇਹ ਜਿਹੜੀ ਬਾਸ਼ਮਾਲੀ ਲਾਸ਼ ਕਰਦੀ ਹੈ ਕਿ ਜੋ ਵੀ ਇਹਨੇ ਲੋਕਾਂ ਨੂੰ ਰਸਤ ਚਲੇ ਗਿਆ ਹੈ ਰਸਤ ਵਿੱਚ ਫਿਲਹਾਲ ਕਿ ਜਿਹੜੇ ਉੱਚ ਸਲਾਹਾਂ ਨਾਲ ਗੱਲਬਾਤ ਚੱਲ ਰਹੀ ਹੈ ਜਿਹਦੇ ਵੀ ਇਹਦੇ ਵਿੱਚ ਮਸਾਲੇ ਹੋਣਗੇ ਉਹਨਾਂ ਨੂੰ ਬਖਸ਼ਾਤ ਨਹੀਂ ਹੋਊਗਾ ਅਦਰਵਾਈਜ਼ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਂਦੀ ਹੈ ਉਹਦੇ ਵੀ ਅੱਗੇ ਆਪਾਂ ਨੈਕਸਟ ਕਾਰਵਾਈ ਕਰਾਂਗੇ